Assam ਦੀ dibrugarh jail ਦੇ ਵਿੱਚ ਬੰਦ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ amritpal singh ਦੇ ਕਮਰੇ ਵਿੱਚੋਂ ਮੋਬਾਈਲ ਫੋਨ ਅਤੇ ਸਪਾਈ ਕੈਮਰਾ ਸਣੇ ਹੋਰ ਪਾਬੰਦੀਸ਼ੁਦਾ ਚੀਜ਼ਾਂ ਮਿਲਣ ਦੇ ਮਾਮਲੇ ਵਿੱਚ ਇੱਕ ਜੇਲ੍ਹ ਅਧਿਕਾਰੀ ਦੀ ਗ੍ਰਿਫਤਾਰ ਹੋਈ ਹੈ। ਅਸਾਮ ਦੀ ਪੁਲਿਸ ਨੇ ਵੀਰਵਾਰ ਰਾਤ ਨੂੰ ਡਿਬਰੂਗੜ੍ਹ ਸੈਂਟਰਲ ਜੇਲ੍ਹ ਦੇ ਸੁਪਰੀਡੈਂਟ ਨਿਪਿਨ ਦਾਸ ਨੂੰ ਗ੍ਰਿਫਤਾਰ ਕਰ ਲਿਆ ਹੈ। ਦੁਬਈ ਤੋਂ ਪੰਜਾਬ ਪਰਤੇ amritpal singh ਨੂੰ ਤੇਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਨੈਸ਼ਨਲ ਸਿਕਿਉਰਿਟੀ ਐਕਟ ਤਹਿਤ ਗ੍ਰਿਫਤਾਰ ਕੀਤਾ ਗਿਆ ਸੀ। amritpal singh ਉੱਤੇ ਵੱਖ-ਵੱਖ ਮਾਮਲੇ ਦਰਜ ਹੋਏ ਹਨ।
Few days before, there was a search made inside the jail where we have found mobile phones, uh, remote with keypad and other devices inside the jail premises. Based on that case, we have started investigation and we have collected some uh, technical data also uh, regarding the mobile phones and the other communication devices which they have used. Upon further investigation, we found that uh, there is a nexus uh, between the jail officials, especially superintendent and others, with the N S U detainees, and uh, for this reason, uh, we have registered a new case. Appropriate sections have been applied there, and uh, upon uh, sufficient evidence and incriminating evidence, which is both technical evidence and also uh, certain footage, we have taken him into custody yesterday night and arrested today.
Dibrugarh ਦੇ ਏਐਸਪੀ ਸੇਜਲ ਅਗਰਵਾਲ ਨੇ ਇਸ ਗ੍ਰਿਫਤਾਰੀ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ dibrugarh jail ਦੇ ਸੁਪਰੀਡੈਂਟ ਨਿਪਿਨ ਦਾਸ ਨੂੰ ਯੂਏਪੀਏ ਗੈਰ ਕਾਨੂੰਨੀ ਗਤੀਵਿਧੀਆਂ ਐਕਟ ਦੀ ਧਾਰਾ ਤੇਰਾਂ ਇੱਕ ਬੀ ਅਤੇ ਅਸਾਮ ਜੇਲ੍ਹ ਐਕਟ ਦੀ ਧਾਰਾ ਪਚੱਤਰ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ। ਸਤਾਰਾਂ ਫਰਵਰੀ ਨੂੰ ਡਿਬਰੂਗੜ੍ਹ ਸੈਂਟਰਲ ਜੇਲ੍ਹ ਵਿੱਚ amritpal singh ਦੇ ਕੋਲੋਂ ਅਧਿਕਾਰੀਆਂ ਨੇ ਸਿਮ ਕਾਰਡ ਵਾਲੇ ਸਮਾਰਟਫੋਨ, ਕੀਪੈਡ ਵਾਲੇ ਫੋਨ, ਕੀਬੋਰਡ ਦੇ ਨਾਲ T V remote, spy camera, pen drive, Bluetooth headphone, speaker ਅਤੇ ਸਮਾਰਟ ਵਾਚ ਸਹਿਤ ਕਈ ਪਾਬੰਦੀਸ਼ੁਦਾ ਚੀਜ਼ਾਂ ਬਰਾਮਦ ਕੀਤੀਆਂ ਸਨ। ਇਸ ਘਟਨਾ ਤੋਂ ਬਾਅਦ ਫਰਵਰੀ ਵਿੱਚ ਅਸਾਮ ਦੇ ਪੁਲਿਸ ਦੇ ਡਾਇਰੈਕਟਰ ਜਨਰਲ ਜੀਪੀ ਸਿੰਘ ਨੇ ਡਿਬਰੂਗੜ੍ਹ ਕੇਂਦਰੀ ਜੇਲ੍ਹ ਦਾ ਦੌਰਾ ਕੀਤਾ ਸੀ। amritpal singh ਅਤੇ ਉਹਨਾਂ ਦੇ ਹੋਰ ਸਾਥੀ ਰਾਸ਼ਟਰੀ ਸੁਰੱਖਿਆ ਕਾਨੂੰਨ ਐਨਐਸਏ ਦੇ ਤਹਿਤ ਗ੍ਰਿਫਤਾਰ ਹੋਣ ਤੋਂ ਬਾਅਦ ਅਪ੍ਰੈਲ ਦੋ ਹਜ਼ਾਰ ਤੇਈ ਤੋਂ dibrugarh jail ਦੇ ਵਿੱਚ ਬੰਦ ਹਨ। ਜ਼ਿਕਰਯੋਗ ਹੈ ਕਿ amritpal singh ਦੇ ਪਰਿਵਾਰਕ ਮੈਂਬਰ ਅਤੇ ਹੋਰ ਕਾਰਕੁਨ amritpal singh ਉਹਨਾਂ ਦੇ ਸਾਥੀਆਂ ਦੀ ਪੰਜਾਬ ਦੀ ਕਿਸੇ ਜੇਲ੍ਹ ਵਿੱਚ ਬਦਲੀ ਕੀਤੇ ਜਾਣ ਦੀ ਮੰਗ ਕਰ ਰਹੇ ਹਨ। ਇਸ ਸੰਬੰਧ ਵਿੱਚ amritpal singh ਦੇ ਮਾਤਾ ਅਤੇ dibrugarh jail ਵਿੱਚ ਰੱਖੇ ਗਏ ਹੋਰ ਬੰਦੀਆਂ ਦੇ ਰਿਸ਼ਤੇਦਾਰ ਅੰਮ੍ਰਿਤਪਾਲ ਸਾਹਿਬ ਵਿਖੇ ਭੁੱਖ ਹੜਤਾਲ ਉੱਤੇ ਹਨ।
ਨੂੰ ਜਿੱਦਾਂ ਉਹਨਾਂ ਅਰੈਸਟ ਕੀਤਾ ਵਾ, ਉਹਦੇ ਉਹਦੇ ਪਿੱਛੇ ਵੀ ਕੋਈ ਚਾਲ ਹੋਊਗੀ, ਪੰਜਾਬ ਸਰਕਾਰ ਦੀ ਹੋਊ ਜਾਂ ਸੈਂਟਰ ਦੀ ਹੋਊ। ਕਿੰਨੇ ਉਹਨੂੰ ਇਹ ਪ੍ਰੋਵਾਈਡ ਕਰਨ ਨੂੰ ਕਿਹਾ ਹੋਊ ਫੋਨ ਉੱਥੇ। ਤੇ ਬਾਕੀ ਇਹ ਵਾ ਵੀ ਪਰਸੋਂ ਦਾ ਇਹਨਾਂ ਨੇ ਫੋਨ ਵੀ ਬੰਦ ਕਰਵਾ ਦਿੱਤਾ, ਫੋਨ ਵੀ ਨਹੀਂ ਆ ਰਿਹਾ ਨਾ, ਪਰਸੋਂ ਦੀ ਗੱਲਬਾਤ ਨਹੀਂ ਹੋ ਰਹੀ। ਅੱਜ ਪਾਣੀ ਲੈ ਕੇ ਭਾਈ ਸਾਹਿਬ ਦੀ ਸਿੰਘਣੀ ਗਈ, ਉਹਨਾਂ ਪਾਣੀ ਵੀ ਅੰਦਰ ਨਹੀਂ ਜਾਣ ਦਿੱਤਾ। ਹੁਣ ਸਾਨੂੰ ਇਹ ਬਹੁਤ ਸਾਨੂੰ ਮਤਲਬ ਤਕਲੀਫ ਹੋਣ ਡਈ, ਬਹੁਤ ਅਸੀਂ ਟੈਨਸ਼ਨ ਜਾ ਕੇ ਸਾਡੇ ਸਿੰਘਾਂ ਨਾਲ ਪਤਾ ਨਹੀਂ ਅੰਦਰ ਕੀ ਹੋ ਸਕਦਾ, ਕਿਸੇ ਵੇਲੇ ਵੀ ਕੁਛ ਹੋ ਸਕਦਾ, ਜਿਹਦੀ ਸਾਨੂੰ ਕੋਈ ਖਬਰ ਹੀ ਨਹੀਂ ਮਿਲ ਰਹੀ ਅਜੇ ਤੱਕ। ਉਹ ਹੜਤਾਲ ਤੇ ਉਹਨਾਂ ਦੀ ਤੇ ਸੋਲਾਂ ਤਰੀਕ ਤੋਂ ਸਟਾਰਟ ਆ, ਸਾਡੀ ਬਾਈ ਤੋਂ। ਇਹ ਓਨਾ ਚਿਰ ਹੀ ਜਾਰੀ ਰਹੂਗੀ ਜਿੰਨ ਚਿਰ ਸਾਡੇ ਸਿੰਘ ਪੰਜਾਬ ਨਹੀਂ ਆਉਂਦੇ, ਕਿਉਂਕਿ ਉਹਨਾਂ ਦੀ ਵੀ ਹੁਣ ਜਾਨਾਂ ਨੂੰ ਬਹੁਤ ਖਤਰਾ ਵਾ, ਦੋ ਤਿੰਨ ਸਿੰਘ ਜ਼ਿਆਦਾ ਸੀਰੀਅਸ ਹੈ। ਅਸੀਂ ਤੇ ਚਾਹੁੰਦੇ ਆ ਵੀ ਜਦੋਂ ਐਨ ਐਸ ਏ ਖਤਮ ਹੁੰਦੀ ਉਹਨਾਂ ਫਿਰ ਵੀ ਪੰਜਾਬ ਲਿਆਉਣਾ ਸੀ। ਹੁਣ ਉਹਨਾਂ ਦੀ ਮੰਗ ਹੀ ਇੱਕ ਜੇਲ੍ਹ ਤਬਦੀਲ ਦੀ ਆ ਨਾ, ਐਡੀ ਕੋਈ ਵੱਡੀ ਮੰਗ ਤੇ ਨਹੀਂ। ਉਹਨਾਂ ਨੇ ਪੰਜਾਬ ਦੀ ਜੇਲ੍ਹ 'ਚ ਤਬਦੀਲ ਕਰ ਦੇਣ, ਉਹ ਰੋਟੀ ਪਾਣੀ ਖਾ ਲੈਣ, ਬਾਕੀ ਜਿਹੜਾ ਇਹਨਾਂ ਦਾ ਪ੍ਰੋਸੀਜਰ ਆ ਉਹ।